ਹਾਂਜੀ।
ਕਹਿੰਦੇ ਕਿ ਪਿੰਡ ਇੱਕ ਇਹੋ ਜਿਹਾ ਵੀ ਹੈ ਜਿਹੜਾ ਨਕਸ਼ੇ 'ਤੇ ਹੈਗਾ, ਪਰ ਉਹਨੂੰ ਮੰਨਦੇ ਨਹੀਂ ਵੀ ਨਕਸ਼ੇ 'ਤੇ ਹੈਗਾ। ਸਹੂਲਤਾਂ ਸਹਾਲਤਾਂ ਵਾਲੇ ਪਾਸੇ ਵਿਚਾਰਾ ਪਿੱਛੇ ਹੀ ਰਹਿ ਜਾਂਦਾ। ਫਿਰੋਜ਼ਪੁਰ ਵਾਲੇ ਪਾਸੇ ਕੋਈ ਪਿੰਡ ਹੈ, ਸ਼ਾਇਦ ਕੋਈ Gatti Rajoke ਪਿੰਡ ਹੈ
ਨਹੀਂ, Gatti Rajoke ਤੇ ਮਮਦੋਟ ਦੇ ਕੋਲ ਹੈਗਾ।
ਜੀ।
ਮੈਂ ਖਾਸੇ ਫਿਰੋਜ਼ਪੁਰ ਅਸੀਂ ਸਰਕਾਰੀ ਘਰ 'ਚ ਕਾਫੀ ਦੇਰ ਰਹੇ ਹਾਂ।
ਤੇ ਫਿਰ ਉਹ ਸਰਕਾਰ ਨੂੰ ਕਿਉਂ ਨਹੀਂ ਦਿਸਦਾ ਜੀ?
ਤੋ ਗੱਟੀ ਉਧਰ ਫਲਾਣੀ ਗੱਟੀ ਫਲਾਣੀ ਗੱਟੀ।
ਹੂੰ
ਅਸਲ ਦੇ ਵਿੱਚ ਕੀ ਆ ਕਿ ਪੰਜਾਬ ਦੇ ਵਿੱਚ ਬੜੇ ਘਪਲੇ ਵੰਨ ਸੁਵੰਨੇ ਆ ਸਰ।
ਹੂੰ
ਅੱਗੇ ਵੀ ਅਸੀਂ ਕੁਝ ਸਾਲ ਪਹਿਲਾਂ ਇਸ ਤਰ੍ਹਾਂ ਦੇ ਘਪਲੇ ਦੇਖੇ ਜਿਨ੍ਹਾਂ ਦੇ ਵਿੱਚ ਪੰਚਾਇਤਾਂ ਚੋਂ ਪੰਚਾਇਤਾਂ ਕੱਢ ਦਿੱਤੀਆਂ ਗਈਆਂ ਤੇ ਉਹ ਮੁੜ ਕੇ ਪਿੰਡ ਲੱਭੇ ਹੀ ਨਾ।
ਹੂੰ ਜੀ।
ਇਹ ਮਸਲਾ ਥੋੜਾ ਜਿਹਾ ਟੇਢਾ ਆ, ਯਾਨੀ ਇਹ ਸ਼ਾਇਦ ਗੱਟੀ ਦੇ ਵਿੱਚੋਂ ਇੱਕ ਨਿਊ ਕੱਢ ਦਿੱਤਾ ਗਿਆ।
ਹੂੰ
ਤੇ ਕਮਾਲ ਦੀ ਗੱਲ ਇਹ ਆ ਕਿ ਜਿਹੜਾ ਅਸਲੀ ਪਿੰਡ ਆ ਉਹਨੂੰ ਤੇ ਪ੍ਰੋਜੈਕਟ ਦਿੱਤੇ ਗਏ ਨੇ ਕੋਈ 35-40। ਮੈਂ ਥਿੰਦ ਸਾਹਿਬ ਦੀ ਇੱਕ ਰਿਪੋਰਟ ਪੜ੍ਹੀ ਜਿਹੜੀ ਕਿ ਉਹਨਾਂ ਨੇ ਕਿਸੇ RTI activist ਦੇ ਹਵਾਲੇ ਨਾਲ ਲਾਈ ਆ।
ਜੀ। ਹੂੰ
ਉਹਦੇ ਮੁਤਾਬਕ ਉਹ ਕਹਿੰਦੇ ਕਿ ਮਸੀਂ ਜਾਣਕਾਰੀ ਹਾਸਲ ਕੀਤੀ ਕਿ ਜਿਹੜਾ ਤੇ ਅਸਲੀ ਪਿੰਡ ਆ ਉਹਦੇ ਵਿੱਚੋਂ ਤੇ ਜੇ ਪ੍ਰੋਜੈਕਟ ਲੱਭੋਗੇ ਉਹ ਲਾ ਲਓ ਕੋਈ 3 ਦਰਜਨ, ਤੇ ਜਿਹੜਾ ਨਕਲੀ ਆ ਉਹਨੂੰ 55 ਪ੍ਰੋਜੈਕਟ ਦਿੱਤੇ ਹੋਏ ਨੇ।
ਜੀ। ਹੂੰ ਕਿਆ ਬਾਤ ਹੈ।
ਉਹ 45 ਕਿ 46 ਲੱਖ ਰੁਪਈਆ ਉਹ ਪ੍ਰੋਜੈਕਟਾਂ ਦੇ ਥਰੂ ਗਿਆ।
ਹੂੰ
ਉਹ ਲਓ ਪਤਾ ਹੀ ਨਹੀਂ ਲੱਗਣ ਡਿਆ ਵੀ ਉਹ ਪਿੰਡ ਹੈ ਕਿੱਥੇ ਆ।
ਲਓ।
ਉਹਦੀ ਕਾਗਜ਼ਾਂ 'ਚ ਪੰਚਾਇਤ ਵੀ ਬਣ ਗਈ, ਉਹਦੀ ਮਤਲਬ ਕਿ ਗ੍ਰਾਂਟ ਜਿਹੜੀ ਆ ਉਹ ਵੀ ਭਿਜਵਾ ਦਿੱਤੀ ਗਈ, ਤੇ ਨਤੀਜਾ ਇਹ ਆ ਕਿ ਉਹ ਪਿੰਡ ਜਿਹੜਾ ਕਾਗਜ਼ਾਂ 'ਚ ਹੀ ਰਹਿ ਗਿਆ।
ਹੂੰ ਹੂੰ
ਕਾਗਜ਼ਾਂ 'ਚ ਹੀ ਉਹਦੇ ਕੋਠੇ ਬਣ ਗਏ, ਛੱਤ ਪੈ ਗਈ, ਵਿੱਚ ਬੱਕਰੀਆਂ ਵੱਜ ਗਈਆਂ, ਬੱਕਰੀਆਂ ਨੇ ਮੇਂਗਣਾ ਦੇ ਦਿੱਤੀਆਂ, ਸਾਰਾ ਕੁਝ ਹੀ ਕਰ ਦਿੱਤਾ।
ਹੂੰ
ਲੋਕ ਵੀ ਪੈਦਾ ਹੋ ਗਏ, ਲੋਕਾਂ ਨੇ ਗੰਦ ਵੀ ਪਾ ਦਿੱਤਾ, ਲੋਕਾਂ ਨੇ ਸਫਾਈ ਵੀ ਕਰ ਦਿੱਤੀ, ਸਾਰਾ ਕੁਝ, ਤੇ ਹੜੱਪ ਕਰ ਗਏ ਵਿੱਚੋਂ।
ਹੂੰ ਪਰ ਪਿੰਡ ਲੱਭ ਕੇ ਦਿਖਾ ਹੈ।
ਵਾਹ, 25 ਪੱਚੀ ਪੰਜਾਹ ਤੇ ਆ ਪਿੰਡ ਪੰਜਾਬ ਚੋਂ ਲੱਭ ਕੇ ਦਿਖਾ। ਤਾਂ ਮੰਨ ਕੇ ਇਹ ਘਪਲੇ ਨੇ ਸਭ।
ਕਿਆ ਬਾਤ ਹੈ।
ਅੱਗੇ ਵੀ ਰੌਲਾ ਪਿਆ ਅੱਜ ਤੋਂ ਕਈ ਸਾਲ ਪਹਿਲਾਂ ਨਾ, ਕਈ ਇਸ ਤਰ੍ਹਾਂ ਦੇ ਨਿਕਲੇ ਮਾਮਲੇ ਜਿਹਦੇ ਵਿੱਚ ਉਹ ਪਿੰਡ ਐਗਜ਼ਿਸਟ ਹੀ ਨਹੀਂ ਕਰਦੇ ਕਿਤੇ, ਇਹ ਪੈਸੇ ਖਾ ਜਾਂਦੇ ਨੇ ਜੀ।
ਹੂੰ ਹੂੰ ਹੂੰ
ਇਹ ਹੁਣ 25 ਪੱਚੀ ਪੰਜਾਹ ਪਿੰਡ ਛੱਡੋ, ਇਹ ਦੋਸ਼ੀ ਲੱਭ ਕੇ ਦਿਖਾ, ਪਤਾ ਹੀ ਨਹੀਂ ਲੱਗਣਾ ਸਰ।
ਜਦੋਂ ਪਿੰਡ ਨਹੀਂ ਲੱਭ ਰਿਹਾ ਤਾਂ ਦੋਸ਼ੀ ਕਿੱਥੋਂ ਲੱਭ ਜਾਣਾ?
ਐਡੇ ਤਗੜੇ ਨੈਟਵਰਕ ਨੇ ਨਾ, ਆਰਗੇਨਾਈਜ਼ਡ ਤਰੀਕੇ ਨਾਲ ਜਿਹੜੀ ਇਹ ਮਾਰਖੋਰੀ ਕੀਤੀ ਜਾਂਦੀ ਹੈ, ਤੁਸੀਂ ਜੜ ਤੱਕ ਪਹੁੰਚ ਹੀ ਨਹੀਂ ਸਕਦੇ ਸਾਹਿਬ।
ਹੂੰ ਉਹ ਗੱਲ ਹੈ, ਜਿਵੇਂ ਤੁਸੀਂ ਕੱਲ੍ਹ ਕਹਿ ਰਹੇ ਸੀ ਨਾ ਕਿ ਪੂਰਾ ਪ੍ਰੋਜੈਕਟ ਹੀ ਬਣਾ ਦਿੰਦੇ ਅੱਜ ਕੱਲ੍ਹ ਤਾਂ ਪੂਰਾ, ਜਿਵੇਂ ਇੱਕ ਤਰ੍ਹਾਂ ਦੀ ਲੋਕੇਸ਼ਨ ਹੀ ਬਣਾ ਦਿੰਦੇ ਨੇ, ਪਿੰਡ ਹੀ ਬਣਾ ਤਾ।
ਇਹ ਬਈ ਮਤਲਬ ਕਿ ਇੱਥੇ ਤੇ ਸਭ ਉਹ ਜਿਵੇਂ ਕਹਿੰਦੇ ਨਾ ਕੋਈ ਸੀਗਾ ਚੁਟਕਲਾ ਬਣਦਾ ਤੋ ਕਹਿੰਦੇ ਜੀ ਪੁੱਲ ਨੂੰ ਰੰਗ ਕਰਨ ਭੇਜਿਆ ਪੇਂਟਰ, ਤੇ ਉਹ ਸਵੇਰ ਤੋਂ ਸ਼ਾਮ ਤੱਕ ਉਸ ਲੋਕੇਸ਼ਨ ਤੇ ਲੱਭਦਾ ਰਿਹਾ।
ਹੂੰ ਜੀ।
ਤੇ ਉਹ ਆ ਕੇ ਕਹਿੰਦਾ ਬਾਊ ਜੀ ਉਹ ਤੇ ਲੱਭੇ ਹੀ ਨਹੀਂ ਕਿਤੇ।
ਹੂੰ ਹੂੰ।
ਉਹਨੇ ਆਖਿਆ ਕਮਾਲ ਦੀ ਗੱਲ ਆ, ਮੈਂ ਇੰਨੇ ਲੱਖ ਜਾਂ ਇੰਨੇ ਕਰੋੜ ਦਾ ਪੁਲ ਖਾ ਸਕਦਾ ਤੇ ਤੂੰ ਆ ਲੀਟਰ ਰੰਗ ਨਹੀਂ ਸੀ ਖਾ ਸਕਦਾ, ਐਵੇਂ ਭਕਾਈ ਕਰਨ ਡਿਆ।
ਰੰਗ ਨਹੀਂ ਖਾ ਸਕਦੇ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਆਹੀ ਕੁਝ ਚੱਲਦਾ ਹੈ ਜੀ ਇੰਡੀਆ 'ਚ, ਜਦੋਂ ਤੱਕ ਇਹ ਸਿਸਟਮ ਠੀਕ ਨਹੀਂ ਹੋਏਗਾ।
ਹੂੰ
ਸਰ ਗੱਲ ਤੇ ਇਹ ਆ ਕਿ ਤੁਸੀਂ ਦੇਖੋ, ਜਿੱਥੇ ਇੱਕ MLA ਦੇ PA ਨੂੰ ਵਿਜੀਲੈਂਸ 4 ਘੰਟੇ, ਅੰਮ੍ਰਿਤਸਰ ਦੀ ਗੱਲ ਜੇ, ਲੱਭ ਲਓ ਜਿਹੜਾ ਲੱਭਣਾ, ਠੀਕ ਹੈ ਜੀ, ਤੁਹਾਨੂੰ ਪਤਾ ਲੱਗ ਜਾਏਗਾ।
ਹੂੰ ਹੂੰ। ਜੀ।
4 ਘੰਟੇ PA ਨੂੰ ਪੁਲਿਸ ਨੇ ਬਿਠਾਈ ਰੱਖਿਆ, ਵਿਜੀਲੈਂਸ ਨੇ।
ਹੂੰ।
ਵਿਜੀਲੈਂਸ ਵੀ ਪੁਲਿਸ ਹੁੰਦੀ ਆ, ਚੌਕਸੀ ਵਿੰਗ ਕਹਿ ਲਓ ਉਹਨਾਂ ਦਾ।
ਪੁਲਿਸ ਹੁੰਦੀ ਇੱਕ ਤਰ੍ਹਾਂ ਦੀ, ਜੀ।
ਕਾਹਤੋਂ ਹੁਣ ਦੋ ਹੀ ਤਰੀਕੇ, ਦੋ ਹੀ ਚੀਜ਼ਾਂ ਨੇ, ਉਹ ਜਿਵੇਂ ਚਾਰ ਹੀ ਤਰੀਕਿਆਂ ਨਾਲ ਕੰਮ ਕਰੇ ਬੰਦਾ ਸਦਾ, ਸ਼ੌਂਕ ਨਾਲ, ਪਿਆਰ ਨਾਲ, ਲਾਲਚ ਜਾਂ ਡੰਡੇ ਨਾਲ।
ਹੂੰ। ਲਾਲਚ ਜਾਂ ਡੰਡੇ ਨਾਲ, ਬਿਲਕੁਲ।
ਇੱਥੇ ਦੋ ਹੀ ਆਪਾਂ ਸਮਝ ਸਕਦੇ ਹਾਂ, ਫੰਡੇ ਹੋ ਸਕਦੇ ਆ ਕਿ ਜਾਂ ਤਾਂ ਰੋਕਣਾ ਤੇ ਜਾਂ ਪੋਟਣਾ।
ਹੂੰ ਹੂੰ। ਰੋਕੜਾ।
ਨਾ ਨਾ ਨਾ, ਪੋਟਣਾ।
ਜੀ। ਹੂੰ
ਜਾਂ ਤਾਂ ਬਈ ਗਲਤ ਕੰਮ ਕਰਦਾ ਰੁਕ ਜਾ, ਸਾਡੀ ਬਦਨਾਮੀ ਹੁੰਦੀ ਹੈ, ਤੇ ਜਾਂ ਵੀ ਤੂੰ ਕਰਦਾ ਅੱਧਾ ਹਿੱਸਾ ਦੇ, ਰੋਕਣਾ ਜਾਂ ਪੋਟਣਾ।
ਹੂੰ। ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਰ ਜਦੋਂ ਉਤਲੇ ਲੈਵਲ ਤੱਕ ਇਹ ਚੀਜ਼ਾਂ ਚੱਲਦੀਆਂ ਹੋਣ, ਪੋਸਟਾਂ ਕ੍ਰੀਏਟ ਕਰਕੇ ਲੱਖ ਲੱਖ ਰੁਪਈਆ ਤਨਖਾਹਾਂ ਖਾਧੀ ਜਾਂਦੇ ਨੇ ਲੋਕ, ਤਾਂ ਫਿਰ ਹੇਠਲੇ ਪੱਧਰ ਤੇ ਵੀ ਇਹ ਸਭ ਕੁਝ ਚੱਲਦਾ ਹੈ।
ਹੂੰ ਹੂੰ। ਜੀ।
ਜਿਹੜੀ ਬਿਊਰੋਕ੍ਰੇਸੀ ਹੁੰਦੀ ਹੈ ਹਿਸਾਬ ਲਾ ਲੈਂਦੀ ਹੈ, ਜੰਮਦਿਆਂ ਦੇ ਦੰਦ ਗਿਣ ਲੈਂਦੇ ਆ।
ਹੂੰ
ਤੇ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਵੇਲੇ ਨੇਰਗਰਦੀ ਚੱਲਣ ਡਈ ਆ, ਜਿਹਦਾ ਦਾਅ ਲੱਗਦਾ ਹੈ ਨਾ।
ਹੂੰ
ਸਰ ਜਦੋਂ ਘਰਾਂ 'ਚ ਵੀ ਆਪਾਂ ਦੇਖਦੇ ਆ ਨਾ, ਕਈ ਘਰਾਂ ਦਾ ਮਾਹੌਲ ਇਸ ਤਰ੍ਹਾਂ ਦਾ ਬਣ ਜਾਂਦਾ ਹੈ ਕਿ ਜਿਹੜੇ ਜੀਅ ਹੁੰਦੇ ਆ ਨਾ ਸਾਰੇ, ਉਹ ਘਰ ਬਣਾਉਣ ਵਾਲੇ ਨਹੀਂ, ਗਵਾਉਣ ਵਾਲੇ ਹੁੰਦੇ ਆ।
ਹੂੰ
ਜਿਹਦਾ ਜੀਅ ਜਿੱਥੇ ਲੱਗਦਾ, ਜਿਹਦੇ ਹੱਥ ਜੋ ਆਉਂਦਾ, ਉਹ ਜਾਂ ਤੇ ਢਿੱਡ 'ਚ ਘੱਤੀ ਜਾਂਦਾ ਜਾਂ ਬੋਝੇ 'ਚ ਘੱਤੀ ਜਾਂਦਾ।
ਹੂੰ। ਬਿਲਕੁਲ।
ਤਾਂ ਇਹੀ ਹਾਲ ਸਾਡੇ ਪੰਜਾਬ ਦਾ ਬਣਿਆ ਪਿਆ ਸੁੱਖ ਨਾਲ ਬਾਈ।
ਨਾ ਉਹ ਘਰ ਵਸਦੇ ਆ ਤੇ ਨਾ ਉਹ ਪੰਜਾਬ ਦਾ ਜਿਹੜੇ ਪੈਰ ਲੱਗ ਰਹੇ ਕਿਸੇ ਪਾਸਿਓਂ।
ਹਾਂਜੀ ਹਾਂਜੀ।